ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ, ਆਪਾਂ ਨੂੰ ਸਵੇਰੇ ਸਵੇਰੇ ਮਿਲ ਗਈ ਸੀ ਰਾਈਡ। ਸਾਰੀ ਰਾਤ ਬੇਆਰਾਮ ਹੋਣ ਤੋਂ ਬਾਅਦ ਸਵੇਰ ਦੇ ਵੱਜ ਗਏ 5:30। ਰਾਈਡ ਚੱਕਣੀ ਥੋੜ੍ਹੀ ਦੂਰੋਂ। ਉਸ ਤੋਂ ਬਾਅਦ ਸਵਾਰੀ ਦੇ ਡੈਸਟੀਨੇਸ਼ਨ ਤੇ ਪਹੁੰਚ ਕੇ ਮੈਂ ਸੋਚਿਆ 5 ਕੁ ਮਿੰਟ ਕਰਦੇ ਹਾਂ ਢੂਈ ਸਿੱਧੀ। ਉਹ ਤਾਂ ਕਹਿੰਦੇ ਅਸੀਂ ਤਾਂ ਮਿੱਤਰਾ ਰੈਡੀ ਆ। ਉਹਨਾਂ ਨੂੰ ਬਿਠਾ ਕੇ ਆਪਾਂ ਖਿੱਚਤੀ ਗੱਡੀ ਤੇ ਆ ਨੰਨੇ ਮੁੰਨੇ ਬੱਚੇ ਆ, ਇਹਨਾਂ ਨੇ ਖੇਡਣੇ ਅੱਜ ਜੂਡੋ ਕਰਾਟੇ ਤੇ ਆਪਾਂ ਇਹਨਾਂ ਨੂੰ ਲੈ ਕੇ ਜਾਣਾ ਪੰਜੌਰ। ਪਹਿਲਾਂ ਕਰਦੇ ਹਾਂ ਸੂਰਜ ਦੇਵਤਾ ਨੂੰ ਪ੍ਰਣਾਮ ਤੇ ਉਸ ਤੋਂ ਬਾਅਦ ਹੋ ਗਈ ਸੀ ਗੱਡੀ 'ਚ ਗੈਸ ਭਰਾਉਣ ਦੀ ਵਾਰੀ। ਮੈਂ ਇਹਨਾਂ ਨੂੰ ਕਿਹਾ ਤੁਸੀਂ ਸ਼ਰਲੇ ਸ਼ੁਰਲੇ ਮਾਰ ਲਓ ਤੇ ਆਪਾਂ ਗੈਸ ਭਰਾ ਕੇ ਖਿੱਚਤੀ ਗੱਡੀ ਅੱਗੇ ਵੱਲ ਨੂੰ। ਪੰਜੌਰ ਕਿਸੇ ਸਕੂਲ 'ਚ ਜਾਣਾ ਸੀ ਤੇ ਆਹ ਬੱਚੇ ਦੋਨੇ ਸ਼ਰਾਰਤੀ ਸੀ ਤੇ ਇਹਨਾਂ ਦਾ ਟੀਚਰ ਕਹਿੰਦਾ, ਮਿੱਤਰੋ ਚੁੱਪ ਕਰਕੇ ਬਹਿ ਜਾਓ, ਨਹੀਂ ਤਾਂ ਤੁਹਾਨੂੰ ਇੱਥੇ ਕਰਾਟੇ ਖਿਡਾ ਦੇਣੇ ਆ ਮੈਂ। ਲਓ ਜੀ, ਉਸ ਤੋਂ ਬਾਅਦ ਚਿੱਟਾ ਦਿਨ ਚੜ੍ਹ ਗਿਆ ਸੀਗਾ ਤੇ ਆਪਾਂ ਪਹੁੰਚ ਗਏ ਸੀਗੇ ਟਿਕਾਣੇ ਤੇ ਜਿੱਥੇ ਇਹਨਾਂ ਨੂੰ ਡਰੋਪ ਕਰਨਾ। ਸਕੂਲ ਬੜੀ ਕਸੂਤੀ ਥਾਂ ਤੇ ਸੀਗਾ, ਪਰ ਸਕੂਲ ਐਡਾ ਘੈਂਟ ਸੀਗਾ, ਜੀ ਕਰਦਾ ਸੀ ਦੋ ਘੜੀਆਂ ਵੇਖੀ ਜਾਈਏ। ਲਓ ਜੀ, ਸਾਰੇ ਜਾਣੇ ਪਹੁੰਚ ਗਏ ਸੀ ਤੇ ਆਪਾਂ ਵੀ ਇਹਨਾਂ ਨੂੰ ਛੱਡਤਾ ਸੀਗਾ। ਇਹ ਕਹਿੰਦੇ ਅਸੀਂ ਤੁਹਾਨੂੰ ਫ੍ਰੀ ਹੋ ਕੇ ਫੋਨ ਕਰ ਦਾਂਗੇ ਤੇ ਸਾਰੇ ਬੱਚੇ ਯੂਨੀਫਾਰਮ ਪਾ ਕੇ ਕਰਾਟੇ ਖੇਡਣ ਲਈ ਤਿਆਰ ਆ ਤੇ ਆਪਾਂ ਕਰਦੇ ਆਂ ਆਪਦੇ ਪੇਟ ਪੂਜਾ ਦਾ ਹੱਲ। ਆਪਾਂ ਕੱਢ ਲਈ ਸੀ ਸਕੂਲ ਚੋਂ ਗੱਡੀ ਤੇ ਆਪਾਂ ਲੱਭਣ ਲੱਗੇ ਆਂ ਖਾਣ ਪੀਣ ਵਾਲਾ ਹੱਲ। ਤੇ ਲਓ ਜੀ, ਪਹਿਲਾਂ ਵੱਜਦੇ ਆਂ ਆਪਾਂ ਉਖਲੀਆਂ 'ਚ ਗੱਡੀ ਨੂੰ ਲੈ ਕੇ। ਉਖਲੀਆਂ ਅਖਲੀਆਂ 'ਚ ਵੱਜ ਕੇ ਜਿਹੜੀ ਭੁੱਖ ਲੱਗੀ ਸੀ ਉਹ ਹੋਰ ਵੀ ਜਾਗ ਪਈ। ਲਓ ਜੀ, ਆਪਾਂ ਪਹੁੰਚ ਗਏ ਸੀਗੇ ਆਂਡਿਆਂ ਵਾਲੇ ਕੋਲੇ। ਚਾਰ ਆਂਡਿਆਂ ਦੀ ਬਣਵਾਈ ਭੁਰਜੀ ਤੇ ਇੱਕ ਖਾਧਾ ਪਰੌਂਠਾ। ਤੇ ਨਾਲ ਦੀ ਨਾਲ ਮੈਂ ਕਿਹਾ ਸ਼ੇਕ ਵਾਲਾ ਕੰਮ ਵੀ ਨਿਬੇੜ ਹੀ ਲੈਂਦੇ ਆ। ਬਾਈ ਨੇ ਖਜੂਰ ਖੰਜਾਰ ਪਾ ਕੇ, ਅਨਾਰ ਨੂਰ ਪਾ ਕੇ ਸ਼ੇਕ ਬੜਾ ਘੈਂਟ ਪਿਆਇਆ। ਲਓ ਜੀ, ਉਸ ਤੋਂ ਬਾਅਦ ਕਿਸੇ ਨੇ ਦੱਸਿਆ ਕੁੰਡ 'ਚ ਨਹਾ ਸਕਦੇ ਆ। ਮੈਂ ਕਿਹਾ ਨਹੀਂ ਜੀ, ਆਪਣਾ ਜ਼ਮੀਰ ਨਹੀਂ ਮੰਨਦਾ, ਆਪਣੇ ਆਂਡੇ ਉਂਡੇ ਖਾਧੇ ਆ ਤੇ ਆਪਾਂ ਧਾਰਮਿਕ ਜਗ੍ਹਾ ਤੇ ਨਹੀਂ ਜਾਣਾ। ਲਓ ਜੀ, ਉਸ ਤੋਂ ਬਾਅਦ ਲੱਭਦੇ ਨਹਾਉਣ ਧੋਣ ਦਾ ਹੱਲ ਤਾਂ ਨਹੀਂ ਹੋਇਆ ਕੋਈ। ਮੈਂ ਹਾਰ ਕੇ ਮੈਂ ਸੋਚਿਆ ਗੱਡੀ ਰੋਕ ਕੇ ਮਿੱਤਰਾ ਰੈਸਟ ਕਰ ਲਈਏ, ਕਿਉਂਕਿ ਸਾਰੀ ਰਾਤ ਸੁੱਤੇ ਨਹੀਂ। ਸਾਰਾ ਦੁਪਹਿਰਾ ਸੌਣ ਤੋਂ ਬਾਅਦ ਲਓ ਜੀ, ਆਪਣੀ ਥੋੜ੍ਹੀ ਭੁੱਖ ਫੇਰ ਜਾਗ ਆਈ ਸੀ ਤੇ ਉਸ ਤੋਂ ਬਾਅਦ ਮੈਂ ਸੋਚਿਆ ਹੁਣ ਇੱਕ ਪ੍ਰੋਟੀਨ ਦਾ ਸਕੂਪ ਲੈ ਲੈਂਦੇ ਹਾਂ ਨਾਲ ਤੇ ਬਾਈ ਨੂੰ ਕਿਹਾ, ਮੈਂ ਕਿਹਾ ਪ੍ਰੋਟੀਨ ਪਾ ਦੇ ਸ਼ੇਕ 'ਚ। ਕਹਿੰਦਾ ਬਾਈ ਕੋਈ ਚੱਕਰ ਨਹੀਂ। ਲਓ ਜੀ, ਉਹਨੇ ਪ੍ਰੋਟੀਨ ਦਾ ਸਕੂਪ ਪਾਇਆ ਸ਼ੇਕ ਤੇ ਆਪਾਂ ਸ਼ੇਕ ਸ਼ੂਕ ਪੀ ਕੇ ਕਰਦੇ ਹਾਂ ਗੱਡੀ ਸਾਫ਼ ਤੇ ਪੈ ਗਈ ਸੀਗੀ ਸ਼ਾਮ। ਆਹ ਲੇਜ਼ ਕੁਰਕਰਿਆਂ ਨੂੰ ਆਪਾਂ ਹੱਥ ਨਹੀਂ ਲਾਇਆ। ਲਓ ਜੀ, ਗੱਡੀ ਤੇ ਘੁਮਾਤਾ ਸੀਗਾ ਕੱਪੜਾ ਤੇ ਆਪਾਂ ਹੋ ਗਏ ਪਸੀਨੋ ਪਸੀਨੀ। ਆਹ ਬਾਈ ਕਹਿੰਦੇ ਅਸੀਂ ਵੀ ਗੱਡੀ ਲੈਣੀ ਆ। ਮੈਂ ਇਹਨਾਂ ਨੂੰ ਦਿੱਤਾ ਨੰਬਰ, ਮੈਂ ਕਿਹਾ ਜਿੱਥੇ ਇੰਨੇ ਆ ਬਾਈ ਤੁਸੀਂ ਵੀ ਲੈ ਲਓ, ਕੋਈ ਚੱਕਰ ਨਹੀਂ। ਆਪਾਂ ਸਕੂਲ 'ਚ ਚੱਕਣਾ ਸੀਗਾ ਬੱਚਿਆਂ ਨੂੰ ਤੇ ਉਹ ਕਹਿੰਦੇ ਆ ਜਾ ਮਿੱਤਰਾ। ਲਓ ਜੀ, ਸਾਰੇ ਬੱਚੇ ਕੰਪੀਟੀਸ਼ਨ ਖੇਡ ਕੇ ਹੋ ਗਏ ਸੀਗੇ ਰੈਡੀ। ਆਪਾਂ ਲਓ ਜੀ ਇਹਨਾਂ ਨੂੰ ਗੱਡੀ 'ਚ ਬਿਠਾ ਕੇ ਕਿਹਾ ਕੰਗ੍ਰੈਚੁਲੇਸ਼ਨ ਤੇ ਕੰਗ੍ਰੈਚੁਲੇਸ਼ਨ ਕਹਿ ਕੇ ਆਪਾਂ ਖਿੱਚਤੀ ਗੱਡੀ ਲੁਧਿਆਣੇ ਵੱਲ ਨੂੰ। ਤੇ ਇਹ ਕਹਿੰਦੇ ਕਰਨੀ ਆ ਪਹਿਲਾਂ ਪੇਟ ਪੂਜਾ। ਪੇਟ ਪੂਜਾ ਕਰਨ ਲਈ ਜਿਹੜੇ ਢਾਬੇ ਤੇ ਰੁਕੇ ਸੀ ਤੇ ਦੂਜੀ ਪਾਰਟੀ ਕਹਿੰਦੀ ਸਾਨੂੰ ਤੇ ਇਹ ਪਸੰਦ ਨਹੀਂ ਤੇ ਸਾਨੂੰ ਤਾਂ ਰਾਜਪੁਰੇ ਖਵਾਇਓ ਰੋਟੀ। ਰੋਂਗ ਸਾਈਡ ਆ ਕੇ ਲਓ ਜੀ ਆਪਾਂ ਆਹ ਢਾਬੇ ਤੇ ਪਹੁੰਚੇ ਸੀ। ਇਹਨਾਂ ਨੂੰ ਕਿਹਾ ਖੀਰਾ ਦੇ ਦਿਓ, ਇਹ ਕਹਿੰਦੇ ਖੀਰੇ ਹੀ ਮੁੱਕ ਗਏ ਸਾਡੇ ਕੋਲੇ ਤਾਂ। ਲਓ ਜੀ, ਉਸ ਤੋਂ ਬਾਅਦ ਪੇਟ ਪੂਜਾ ਕਰਕੇ ਆਪਾਂ ਖਿੱਚਤੀ ਗੱਡੀ ਤੇ ਸਾਰੇ ਬੱਚੇ ਘੂਕ ਸੁੱਤੇ ਪਏ ਸੀਗੇ ਕਿਉਂਕਿ ਥੱਕ ਗਏ, ਹਜੇ ਨਿਆਣੇ ਸੀਗੇ। ਲਓ ਜੀ, ਆਪਾਂ ਖਿੱਚਤੀ ਗੱਡੀ ਲੁਧਿਆਣੇ ਵੱਲ ਨੂੰ, ਇਹਨਾਂ ਨੂੰ ਕਰਨਾ ਡਰੋਪ। ਕੱਲੇ ਕੱਲੇ ਬੱਚੇ ਨੂੰ ਰਾਹ 'ਚ ਜਿੱਥੇ ਵੀ ਟਿਕਾਣਾ ਸੀ ਉੱਥੇ ਡਰੋਪ ਕਰਕੇ, ਆਹ ਦੋ ਬੱਚੇ ਸੀਗੇ ਜਿਹੜੇ ਐਂਡ ਤੇ ਡਰੋਪ ਕਰਨੇ ਸੀ ਤੇ ਮੈਂ ਖੜ੍ਹਿਆਂ ਖੜ੍ਹਿਆਂ ਗੱਡੀ ਤੇ ਕੱਪੜਾ ਮਾਰਤਾ। ਉਸ ਤੋਂ ਬਾਅਦ ਖਿੱਚਤੀ ਗੱਡੀ ਆਪਣੀ ਘਰ ਵੱਲ ਨੂੰ, ਕਿਉਂਕਿ ਅਗਲੇ ਦਿਨ ਆਪਣੇ ਕੋਲ ਰਾਈਡ ਸੀ। ਜਿਨ੍ਹਾਂ ਨੂੰ ਵੀਡੀਓ ਚੰਗੀ ਲੱਗਦੀ ਹੈ, ਪੇਜ ਤੇ ਚੈਨਲ ਸਬਸਕ੍ਰਾਈਬ ਕਰ ਲਓ। ਘਰੇ ਪਹੁੰਚ।